ਕੁਬੋਟਾ ਟਰੈਕਟਰ, ਇਹ ਟਰੈਕਟਰ ਦਿਖਾਉਣਾ, ਇਹਦੇ ਬਾਰੇ ਕਰਦੇ ਆਂ ਗੱਲਬਾਤ। ਇਹਦੀ ਜੇ ਆਪਾਂ ਦੱਸੀਏ ਖਾਸੀਅਤ।
ਇਹ ਖਾਸੇ ਦਾ ਬਾਈ ਬੋਰਡ ਲੱਗਿਆ ਪਿਆ ਗਾ ਨਿਰੀ ਨੇ, ਸਾਈਕਲੋਮੈਕਸ ਗੇਅਰ ਆ ਗਿਆ।
ਹਾਂਜੀ।
ਤਿੰਨ ਚਾਰ ਸਪੀਡ ਆ ਗਿਆ, ਇਹ ਡਬਲ ਪੀਟੀਓ ਆ ਗਿਆ, ਰਿਵਰਸ ਪੀਟੀਓ ਆ ਗਿਆ, ਸਾਰਾ ਇਹਦੇ ਨਾਲ ਹੈਗਾ।
ਕਲੱਚ ਆ ਗਿਆ। ਠੀਕ ਹੈ।
ਕੋਈ ਮੀਟਰ ਨੂੰ ਘੰਟਾ ਵੀ ਕਹਦੇ ਬੈਕ ਕਰਿਆ ਹੋਇਆ, ਆਪਾਂ ਮੁਫਤ ਟਰੈਕਟਰ ਦੇਵਾਂਗੇ।
ਫੁੱਲ ਗਾਰੰਟੀ?
ਫੁੱਲ ਗਾਰੰਟੀ ਹੈ ਬਾਈ ਆਪਣੀ ਇਹਦੀ।
ਠੀਕ, ਡਿਮਾਂਡ ਇਹਦੀ ਕੀ ਕਰ?
ਡਿਮਾਂਡ ਇਹਦੀ ਹੈਗੀ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਿਆ ਬਾਈ।
ਲੱਖ ਚਾਲੀ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ।
ਇਹ ਤੇ
ਇਹ ਤੇ ਸਾਰਿਆਂ ਨਾਲੋਂ ਵੱਧ ਆਫਰ ਹੈ ਤੇ ਪੰਜਾਹ ਹਜ਼ਾਰ ਰੁਪਿਆ ਆਫਰ ਹੈ ਤੇ ਬਾਈ, ਛੇ ਨੱਬੇ ਦਾ ਦੇ ਦਾਂਗੇ।
ਛੇ ਲੱਖ ਨੱਬੇ ਹਜ਼ਾਰ ਦਾ ਫਾਰਮ ਟਰੈਕ ਸੱਠ ਪਚਵੰਜਾ।
ਹਾਂ। ਝੋਟੇ ਗੇਅਰ ਵਾਲਾ ਝੋਟਾ ਟਰੈਕਟਰ ਆ ਗਿਆ ਬਾਈ।
ਝੋਟੇ ਗੇਅਰ ਵਾਲਾ, ਇਹ ਟਰੈਕਟਰ ਵੀ ਬਾਹਲੀ ਪਸੰਦ ਆ ਪੰਜਾਬੀ।
ਫੋਰ ਸਪੀਡ ਆ ਗਿਆ ਬਾਈ।
ਫੋਰ ਸਪੀਡ ਦੇ ਵਿੱਚ ਆ।
ਇਹ ਸੁਪਰ ਸਪੀਡ ਦਾ ਗਾਹ ਪਾਉਣ ਵਾਲਾ ਆ ਗਿਆ। ਮਾਡਲ ਦੋ ਹਜ਼ਾਰ ਉੱਨੀ ਆ ਬਾਈ ਇਹ।
ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਬਾਈ।
ਠੀਕ ਹੈ, ਇਹ ਤੇ ਜੇ ਆਫਰ ਲਾ ਦਈਏ ਜੀ?
ਇਹ ਤੇ ਆਫਰ ਪੰਤਾਲੀ ਹਜ਼ਾਰ ਰੁਪਿਆ ਆਫਰ ਹੈ ਤੇ ਬਾਈ।
ਪੰਤਾਲੀ?
ਹਾਂ।
ਕਿੰਨੇ ਦਾ ਬਣ ਜੂ ਬਈ ਇਹ?
ਇਹ ਛੇ ਲੱਖ ਦਾ ਦੇ ਦਾਂਗੇ ਬਾਈ।
ਪੂਰੇ ਛੇ ਲੱਖ ਦਾ ਟਰੈਕਟਰ ਬਾਈ ਕਹਿੰਦਾ ਤੁਹਾਨੂੰ ਮਿਲ ਜੂ ਜੀ।
ਹਾਂ। ਇਹ ਲੋਹੜੀ ਦੇ ਕਰਕੇ ਆਫਰ ਆ ਬਾਈ।
ਸਾਰਾ ਹਫਤਾ ਰਹੂ ਬਈ, ਐ ਨਹੀਂ ਹੈਗਾ ਵੀ ਅੱਜ ਅੱਜ ਦਾ ਦਿਨ ਆ।
ਹਾਂ ਹਾਂ ਹਫਤਾ ਹਰਾ ਆਫਰ ਨਾ। ਹਾਂ ਬਾਈ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਜੋ ਕਿ ਹਰ ਸੋਮਵਾਰ ਨੂੰ ਮੰਡੀ ਲੱਗਦੀ ਆ। ਆਪਾਂ ਪੈਲਸ ਵਾਲੀ ਮੰਡੀ ਕੋਲੇ ਖੜੇ ਆ, ਬਾਈ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕੀ ਹਾਲ ਆ? ਵਧੀਆ ਵਧੀਆ, ਜਮਾ ਚੜ੍ਹਦੀ ਕਲਾ ਬਾਈ।
ਠੀਕ ਹੋ ਜੀ? ਠੀਕ ਹੈ ਜੀ। ਇਹ ਲੋਹੜੀ ਆ ਰਹੀ ਹੈ ਬਾਈ,
ਹਾਂਜੀ, ਲੋਹੜੀ ਆਫਰ ਦੇਵਾਂਗੇ ਬਾਈ ਪੂਰਾ ਆਪਾਂ।
ਠੀਕ ਹੈ ਜੀ।
ਹਾਂਜੀ, ਨਾ ਸਤਨਾਮ ਸਿੰਘ ਬਾਈ ਆਪਣਾ।
ਤੇ ਨਾਂ ਕੀ ਹੈ ਜੀ ਆਪਣਾ? ਠੀਕ ਹੈ ਜੀ, ਸਤਨਾਮ ਸਿੰਘ ਬਾਈ ਦਾ ਨਾਂ ਹੈਗਾ।
ਹਾਂਜੀ,
ਸਭ ਤੋਂ ਪਹਿਲਾਂ ਆਪਾਂ ਬਾਈ ਦੇ ਟਰੈਕਟਰ ਦਿਖਾਉਣੇ ਆ ਤੇ ਫਿਰ ਕੰਟੈਕਟ ਨੰਬਰ ਵੀ ਦੇਵਾਂਗੇ। ਟਰੈਕਟਰ ਬਾਰੇ ਕਰਦੇ ਆ ਗੱਲਬਾਤ। ਸਵਰਾਜ ਆ ਗਿਆ ਜੀ ਨੌ ਸੌ ਤਰੇਹਠ।
ਨੌ ਸੌ ਤਰੇਹਠ ਬਾਈ, ਵੀਹ ਮਾਡਲ ਆ ਇਹ।
ਠੀਕ ਹੈ ਜੀ। ਜ਼ਿਆਦਾਤਰ ਲੱਭੀ ਤੁਸੀਂ ਇਹ ਟਰੈਕਟਰ ਵੇਚ ਕੇ ਸਤਨਾਮ ਜ਼ਿਆਦਾ ਖੁਸ਼ ਹੋਣਾ,
ਹਾਂ ਬਾਈ, ਇਹ ਥ੍ਰੀ ਸਪੀਡ ਆ ਜਿਹੜੀ ਸਾਰੇ ਦਿਲਾਂ ਦੀ ਪਸੰਦ ਆ ਲੋਕਾਂ ਦੀ, ਇਹ ਤਾਂ ਵੇਚਦੇ ਆਪਾਂ ਬਾਈ, ਸਾਡੀ ਵੀ ਪਸੰਦ ਆ ਬਾਕੀ ਬਾਈ।
ਤੁਹਾਡੀ ਵੀ ਪਸੰਦ ਆ। ਠੀਕ ਹੈ ਜੀ।
ਹਾਂਜੀ,
ਨੌ ਸੌ ਤਰੇਹਠ ਆ ਗਿਆ, ਪੰਜ ਸਟਾਰ ਫੁੱਲ ਟੌਪ ਮਾਡਲ ਆ, ਤਿੰਨ ਸਪੀਡ ਆ ਜੀ।
ਥ੍ਰੀ ਸਪੀਡ ਆ ਬਾਈ, ਡਬਲ ਪੀਟੀਓ, ਰਿਵਰਸ ਪੀਟੀਓ ਹੈਗਾ।
ਠੀਕ ਹੈ ਜੀ,
ਹਾਂਜੀ, ਨਾਲ ਦੇ ਟਾਇਰ ਟਰੈਕਟਰ ਦੇ ਅੱਸੀ ਪਚਾਸੀ ਪੈਸੇ, ਸੋਹਣਾ ਟਰੈਕਟਰ ਹੈਗਾ, ਯਾਨੀ ਹਜ਼ਾਰ ਕੁ ਘੰਟਾ ਚੱਲਿਆ ਹੋਇਆ ਹੈਗਾ।
ਠੀਕ ਹੈ ਜੀ। ਸੋਲਾਂ ਦੇ ਟਾਇਰ ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਨਾਲ ਦੇ ਟਾਇਰ ਆ ਬਾਈ ਕਹਿੰਦਾ। ਫਰੰਟ ਵਾਲੇ ਟਾਇਰਾਂ ਦੀ ਬਾਈ ਕੀ ਕੰਡੀਸ਼ਨ ਆ?
ਫਰੰਟ ਵਾਲੇ ਟਾਇਰ ਦਾ ਨੱਬੇ ਪੈਸੇ ਪਏ ਆ ਬਾਈ, ਮਗਰਲੇ ਅੱਸੀ ਪਚਾਸੀ ਪਏ ਹੈਗੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਸੋਹਣਾ ਟਰੈਕਟਰ ਆ, ਕੱਪੜੇ ਦੀ ਛਤਰੀ ਨਾਲ ਮਿਲ ਜੂ ਇਹਦੇ।
ਕੱਪੜੇ ਵਾਲੀ ਛਾਤਰੀ ਵੀ ਮਿਲ ਜੂ ਬਾਈ ਕਹਿੰਦਾ।
ਹਾਂਜੀ,
ਪਲੇਟਫਾਰਮ ਤੋਂ ਦੇਖ ਸਕਦੇ ਹੋ ਤੁਸੀਂ, ਪੂਰਾ ਸਾਫ਼ ਪਿਆ, ਖੁੱਲੇ ਡੁੱਲੇ ਪਲੇਟਫਾਰਮ ਵਾਲਾ ਤੇ ਐਡਜਸਟੇਬਲ ਸੀਟ ਲੱਗੀ ਆ।
ਖੁੱਲੇ ਪਲੇਟਫਾਰਮ ਵਾਲਾ ਵਧੀਆ।
ਹਜ਼ਾਰ ਘੰਟੇ ਚੱਲੇ ਜੀ।
ਹਾਂ ਹਾਂ ਜੀ, ਸਾਰਾ ਕੁਝ ਨਾਲ ਆ, ਡੰਡਾ ਡਰਾਈਵਰ ਫੱਟੀ ਜੀ।
ਠੀਕ ਹੈ ਜੀ। ਤੇ ਮਗਰਾੜਾਂ ਮਗਰੂੜਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਟੇਪ ਟੂਪ ਲੱਗੀ ਹੋਈ ਹੈ, ਸੌਂਕਰੋਂ ਵਧੀਆ, ਮਗਰਾੜ ਮਗਰੂੜ ਵੀ ਐ ਪਿਆ ਚਿੱਟੇ।
ਰੇਟ ਇਹਦਾ ਹੈਗਾ ਵੀਰ ਮੇਰਾ ਛੇ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ, ਰਿਵਰਸ ਪੀਟੀਓ ਆ, ਡਬਲ ਪੀਟੀਓ ਆ।
ਡਬਲ ਪੀਟੀਓ ਚ ਆ ਗਿਆ ਜੀ। ਹਾਂਜੀ। ਤੇ ਮਾਡਲ ਕਿੰਨੇ ਸੀ ਜੀ?
ਇਹ ਮਾਡਲ ਦੋ ਹਜ਼ਾਰ ਵੀਹ ਆ ਬਾਈ।
ਵੀਹ ਮਾਡਲ ਆ। ਤੇ ਹੁਣ ਡਿਮਾਂਡ ਦੀ ਗੱਲਬਾਤ ਕਰੀਏ, ਛੇ ਅੱਸੀ ਦਾ ਡਿਮਾਂਡ ਆ।
ਹਾਂ, ਛੇ ਅੱਸੀ ਬਾਈ,
ਜੇ ਆਪਾਂ ਲੋਹੜੀ ਦਾ ਆਫਰ ਲਾ ਕੇ ਗੱਲ ਕਰੀਏ।
ਲੋਹੜੀ ਦਾ ਤੀਹ ਹਜ਼ਾਰ ਰੁਪਈਆ ਲੋਹੜੀ ਦਾ ਆਫਰ ਹੈ ਤੇ ਬਾਈ, ਸਾਢੇ ਛੇ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ। ਸਾਢੇ ਛੇ ਲੱਖ ਦਾ ਵੀ ਆ ਟਰੈਕਟਰ ਮਿਲ ਜੂ। ਸਾਹਮਣੇ ਆ ਗਿਆ ਜੀ ਫਾਰਮ ਟਰੈਕ ਸੱਠ ਪਚਵੰਜਾ ਟੀ ਵੀਹ ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ ਝੋਟਾ ਟਰੈਕਟਰ ਆ ਗਿਆ ਬਾਈ।
ਇਹ ਟਰੈਕਟਰ ਵੀ ਬਾਹਲੀ ਪਸੰਦ ਆ ਪੰਜਾਬੀਆਂ ਦੀ।
ਯਾਨੀ ਇਹ ਦੋ ਟਰੈਕਟਰ ਤਾਂ ਆਪਣੇ ਕੋਲ ਜਦੋਂ ਮਰਜ਼ੀ ਆਵੇ ਅਵੇਲੇਬਲ ਹੀ ਹੁੰਦੇ ਆ ਫਾਰਮ ਟਰੈਕ ਦੇ ਸੱਠ
ਫਾਰਮ ਟਰੈਕ ਦਾ ਤਰੇਹਠ।
ਹਾਂ ਬਾਈ।
ਠੀਕ ਹੈ ਜੀ। ਟੀ ਟਵੰਟੀ ਝੋਟੇ ਗੇਅਰ ਵਾਲਾ ਸੁਪਰ ਮੈਕਸ ਆ ਗਿਆ, ਕਲਾਸਿਕ ਪ੍ਰੋ ਆ ਗਿਆ।
ਹਾਂਜੀ। ਮੂਰੇ ਫਰੰਟ ਤੇ ਹੈਵੀ ਬੰਪਰ ਲੱਗਿਆ ਵਧੀਆ ਬਾਈ।
ਠੀਕ ਹੈ ਜੀ। ਬੰਪਰ ਵੀ ਠੀਕ ਹੈ, ਜਹਾਜ਼ੀ ਟਾਇਰ ਕਹਿੰਦੇ ਜਿਹਨੂੰ, ਬੀਕੇਟੀ ਦੇ ਟਾਇਰ ਨੇ, ਐ ਨਹੀਂ ਵੀ ਦੇਸੀ।
ਫਰੰਟ ਵਾਲੇ ਟਾਇਰ ਵੀ ਵੱਡੇ ਨੇ, ਹੈ ਜਹਾਜ਼ੀ ਟਾਇਰ ਨੇ, ਦੇਸੀ ਟਾਇਰ ਨੇ। ਬਬਲੂ ਕਾਲਸੀ ਛਤਰੀ ਲੱਗੀ ਆ ਬਾਈ, ਵਧੀਆ ਛਤਰੀ ਆ,
ਠੀਕ ਹੈ ਜੀ। ਛਤਰੀ ਵੀ ਫਾਈਬਰ ਵਾਲੀ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ, ਬਾਬਲੂ ਕਲਸੀ ਦੀ ਛਤਰੀ ਲੱਗੀ ਹੋਈ ਆ।
ਹਾਂਜੀ।
ਜੇ ਬਾਈਕ ਵਾਲੇ ਟਾਇਰਾਂ ਦੀ ਗੱਲਬਾਤ ਕਰੀਏ,
ਬਾਈਕ ਵਾਲੇ ਟਾਇਰ ਨਾਲ ਦੇ ਹੈਗੇ ਨੇ ਬਾਈ ਅੱਸੀ ਪੈਸੇ ਵਾਂਗੂ।
ਠੀਕ ਹੈ ਜੀ, ਅੱਸੀ ਪੈਸੇ ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ।
ਬੈਕ ਸਾਈਡ ਤੋਂ ਕੰਡੀਸ਼ਨ ਚੈੱਕ ਕਰਾ ਦੇ ਟਰੈਕਟਰ ਦੀ। Double distributor, full top model ਆ ਤੇ
ਡੰਡਾ ਟਾਵਰ ਸਾਰਾ ਕੁਝ ਨਾਲ ਆ ਇਹਦਾ ਵੀ ਬਾਈ,
ਠੀਕ ਹੈ ਜੀ। ਮਕਰਾੜ ਮਗਰੂੜ ਵਿੱਚੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਐਨ ਅੱਗੇ ਪਏ ਆ।
ਸਾਰੇ ਓਕੇ ਨੇ ਜਮਾ ਬਾਈ, ਦੁੱਧ ਵਰਗੇ ਪਏ ਨੇ ਜਮਾ।
ਕੰਡੀਸ਼ਨ ਦਾ ਪੂਰਾ ਓਕੇ ਟਰੈਕਟਰ ਆ।
ਨਿਆ ਡੀਪਰਾ ਜਿਹੜੇ ਪਾਣੀ ਭਰ ਜਾਂਦਾ ਨਾ, ਉਵੇਂ ਚਿੱਟੇ ਚਿੱਟੇ ਪਏ ਆ ਹਲੇ ਬਾਈ।
ਠੀਕ ਹੈ ਜੀ।
ਹਾਂ ਜੀ, ਹਾਂ ਬਾਈ।
ਐਲਈਡੀ ਆ ਪੂਰੇ ਐਨ। ਤੇ ਇਹ ਵੀ ਚਾਰ ਸਪੀਡ ਆ ਗਿਆ, ਚਾਰ ਸਪੀਡ ਦੇ ਵਿੱਚ ਆ ਗਿਆ ਟਰੈਕਟਰ।
ਇਹ ਫੋਰ ਸਪੀਡ ਆ ਗਿਆ ਬਾਈ, ਇਹ ਸੁਪਰ ਸਪੀਡ ਆ ਗਾਹ ਪਾਉਣ ਵਾਲਾ ਆ ਗਿਆ।
ਠੀਕ ਹੈ ਜੀ। ਇਹ ਤਾਂ ਕੋਈ ਮਰਜ਼ੀ ਲਾ ਦੇ, ਚਾਹੇ ਚਾਰ ਵਾਲੀ ਲਾ ਦੇ।
ਹਾਂ ਬਾਈ, ਹਾਂ।
ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਜਿੰਨੇ ਟਰੈਕਟਰ ਹੋਣਗੇ ਸਾਰੇ ਆਪਣੇ ਪੰਜਾਬ ਨੰਬਰ ਹੀ ਹੁੰਦੇ ਆ ਬਾਈ, ਖਾਸ ਤੌਰ ਪਹਿਲੇ ਨਾ ਹੋਣਗੇ ਸਾਰੇ ਟਰੈਕਟਰ ਆਪਣੇ।
ਠੀਕ ਹੈ ਜੀ। ਸੱਠ ਪਚਵੰਜਾ ਮਾਡਲ ਜੀ,
ਹਾਂ ਜੀ। ਮਾਡਲ ਦੋ ਹਜ਼ਾਰ ਉੱਨੀ ਆ ਬਾਈ ਇਹ।
ਡਿਮਾਂਡ ਜੀ?
ਡਿਮਾਂਡ ਇਹਦੀ ਹੈਗਾ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਬਾਈ।
ਠੀਕ ਹੈ। ਇਹ ਤੇ ਜੇ ਆਫਰ ਲਾ ਦਈਏ ਜੀ
ਇਹ ਤੇ ਆਫਰ ਪੰਤਾਲੀ ਹਜ਼ਾਰ ਰੁਪਿਆ ਆਫਰ ਹੈ ਤੇ ਬਾਈ।
ਪੰਤਾਲੀ ਹਜ਼ਾਰ ਜੀ, ਕਿੰਨੇ ਦਾ ਬਣ ਜੂ ਬਈ ਇਹ?
ਹਾਂ, ਇਹ ਛੇ ਲੱਖ ਦਾ ਦੇ ਦਾਂਗੇ ਬਾਈ।
ਪੂਰੇ ਛੇ ਲੱਖ ਦਾ ਟਰੈਕਟਰ ਬਾਈ ਕਹਿੰਦਾ ਤੁਹਾਨੂੰ ਮਿਲ ਜੂ ਜੀ।
ਹਾਂ, ਇਹ ਲੋਹੜੀ ਤੇ ਕਰਕੇ ਆਫਰ ਆ ਬਾਈ।
ਸਾਰਾ ਸਾਰਾ ਹਫਤਾ ਰਹੂ ਬਈ, ਐ ਨਹੀਂ ਹੈਗਾ ਵੀ ਅੱਜ ਅੱਜ ਦਾ ਦਿਨ।
ਹਾਂ ਹਾਂ, ਹਫਤਾ ਹਰਾ ਆਫਰ ਨਾ। ਹਾਂ ਬਾਈ, ਇਹ ਤੇ ਪੰਜਾਹ ਹੀ ਦੇ।
ਠੀਕ ਹੈ ਜੀ। ਹਾਂਜੀ ਦੋਸਤੋ, ਸਾਹਮਣੇ ਆ ਗਿਆ ਜੀ ਕਬੋਟਾ ਟਰੈਕਟਰ। ਇਹ ਟਰੈਕਟਰ ਦਿਖਾਉਣਾ, ਇਹਦੇ ਬਾਰੇ ਕਰਦੇ ਆਂ ਗੱਲਬਾਤ। ਇਹਦੀ ਜੇ ਆਪਾਂ ਦੱਸੀਏ ਖਾਸੀਅਤ ਖੜੇ।
ਇਹ ਖਾਸੇ ਦਾ ਬਾਈ ਬੋਰਡ ਲੱਗਿਆ ਪਿਆ ਗਾ ਨਿਰੀਆ ਨੇ, ਸੈਕਰੋਮੈਕਸ ਗੇਅਰ ਆ ਗਿਆ, ਤਿੰਨ ਚਾਰ ਸਪੀਡ ਆ ਗਿਆ, ਇਹ ਡਬਲ ਪੀਟੀਓ ਆ ਗਿਆ, ਰਿਵਰਸ ਪੀਟੀਓ ਆ ਗਿਆ।
ਹਾਂਜੀ ਹਾਂਜੀ, ਡਬਲ ਕਲੱਚ ਆ ਗਿਆ।
ਹਾਂਜੀ, ਸੋਲਾਂ ਟਾਇਰਾਂ ਚ ਆ ਬਾਕੀ ਇਹ
ਠੀਕ ਹੈ ਜੀ। ਸੋਲਾਂ ਦੇ ਟਾਇਰਾਂ 'ਚ ਕੰਡੀਸ਼ਨ ਚੈੱਕ ਕਰ ਲਓ ਤੁਸੀਂ ਟਰੈਕਟਰ ਦੀ। ਇਹਦਾ ਜੇ
ਐਮ ਆਰ ਐਫ ਦੇ ਟਾਇਰ ਨੇ ਬਾਈ, ਪਚਾਨਵੇਂ ਪੈਸੇ ਟਾਇਰ ਨੇ, ਨਾਲ ਦੇ ਟਾਇਰ ਨੇ ਬਾਈ।
ਨਾਲ ਦੀ ਟਾਇਰ ਬਈ ਦੇਖ ਸਕਦੇ ਹੋ, ਫਰੰਟ ਵਾਲਾ ਤਾਂ ਮਾਰਕਾ ਖੜਾ ਗਾ।
ਬਰਨਾਲਾ ਹੀ ਨੰਬਰ ਆ ਖਾਈ ਆ ਤੇਰੀ।
ਠੀਕ ਹੈ ਜੀ।
ਹਾਂਜੀ, ਨਗਦ ਕੈਸ਼ ਦਾ।
ਬਰਨਾਲੇ ਦਾ ਨੰਬਰ ਹੈ ਜੀ, ਨਗਦ ਕੈਸ਼ ਦਾ ਟਰੈਕਟਰ, ਇੱਕੀ ਮਾਡਲ ਆ, ਬਾਈ ਦੀ ਕਾਪੀ ਹੈ ਜੀ।
ਹਾਂ ਬਾਈ, ਬਾਈ ਜੀ ਨਿਕਲਿਆ ਹੋਇਆ ਪਹਿਲੇ ਹੱਥ ਮਹੀਨੇ ਦਾ ਨਿਕਲਿਆ ਹੋਇਆ ਬਾਈ ਦੇ।
ਠੀਕ ਹੈ ਜੀ।
ਜਮਾ ਨਵਾਂ ਟਰੈਕਟਰ ਹੈਗਾ, ਫੈਬਰੀ ਛਤਰੀ ਵਧੀਆ ਛਤਰੀ ਲੱਗੀ ਹੋਈ ਆ।
ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਇੰਜਣ ਵਗੈਰਾ ਜੀ ਸਾਰੀ, ਆਪਾਂ ਕਹਿ ਸਕਦੇ ਹਾਂ ਉੱਤੇ ਚਾਰਟ ਲਾਇਆ ਪਿਆ ਕੰਪਨੀ ਨੇ, ਇੱਧਰ ਵੀ ਦੇਖ ਸਕਦੇ ਹੋ।
ਇਹ ਸਹੂਲਤਾਂ ਮੁੱਕਦੀਆਂ ਨੇ ਜਾਪਾਨ ਮੇਲਦਾ ਬਾਈ।
ਠੀਕ ਹੈ ਜੀ। ਇਹ ਓਰੀਜਨਲ ਹੀ ਹੈ ਬਈ ਇਹ ਤਾਂ ਟਰੈਕਟਰ?
ਸਾਰਾ ਟਰੈਕਟਰ ਹੈ ਨਾ, ਸਾਰੇ ਦੀ ਗਾਰੰਟੀ ਆ ਰੀਜਨਲ ਦੀ ਬਾਈ।
ਕਿੰਨੇ ਘੰਟੇ ਚੱਲਿਆ ਹੋਊ ਜੀ ਇਹ?
ਇਹ ਹਜ਼ਾਰ ਘੰਟੇ ਦੇ ਆਸ-ਪਾਸ ਚੱਲਿਆ ਹੋਇਆ ਬਾਈ।
ਹਜੇ ਤਾਂ ਬਈ ਇਹਦੀ ਕੰਪਨੀ ਵੱਲੋਂ ਵੀ ਗਾਰੰਟੀ ਪਈ ਹੋਊ ਆ।
ਹਾਂ ਹਾਂ ਬਾਈ,
ਠੀਕ ਹੈ ਜੀ। ਕੰਪਨੀ ਵੱਲੋਂ ਵੀ ਗਾਰੰਟੀ ਪਈ ਹੈ ਟਰੈਕਟਰ ਦੀ।
ਸਾਰਾ ਯਾਨੀ ਕਿ ਸਾਰਾ ਰੀਜਨਲ ਹੈਗਾ।
ਠੀਕ ਹੈ,
ਕੋਈ ਮੀਟਰ ਨੂੰ ਘੰਟਾ ਵੀ ਕਹਦੇ ਬੈਕ ਕਰਿਆ ਹੋਇਆ, ਆਪਾਂ ਮੁਫਤ ਟਰੈਕਟਰ ਦੇਵਾਂਗੇ।
ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਆ ਬਾਈ ਆਪਣੀ ਇਹਦੀ।
ਠੀਕ ਹੈ ਜੀ।
ਹਾਂਜੀ,
ਇਹ ਕਿੰਨੇ ਘੰਟੇ ਚੱਲਿਆ ਜੀ ਇਹ?
ਹਜ਼ਾਰ ਘੰਟੇ ਵਾਂਗੂ ਚੱਲਿਆ ਹੋਇਆ ਬਾਈ ਇਹ।
ਠੀਕ ਹੈ ਜੀ। ਤੇ ਡਿਮਾਂਡ ਇਹਦੀ ਕੀ ਕਰਦੇ?
ਡਿਮਾਂਡ ਇਹਦੀ ਹੈਗੀ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਿਆ ਬਾਈ।
ਸੱਤ ਲੱਖ ਚਾਲੀ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ, ਇਹ ਤੇ ਸਾਰਿਆਂ ਨਾਲੋਂ ਵੱਧ ਆਫਰ ਇਹ ਤੇ ਪੰਜਾਹ ਹਜ਼ਾਰ ਰੁਪਿਆ ਆਫਰ ਹੈ ਤੇ ਬਾਈ, ਛੇ ਨੱਬੇ ਦਾ ਦੇ ਦਾਂਗੇ।
ਇਹ ਤੇ ਆਪਾਂ ਪੰਜਾਹ ਛੇ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ ਬਈ, ਆਲ ਓਰੀਜਨਲ ਟਰੈਕਟਰ।
ਹਾਂ, ਯਾਨੀ ਇਹ ਲੋਹੜੀ ਆਫਰ ਹੀ ਹੈਗਾ ਇਹ।
ਠੀਕ ਹੈ ਜੀ। ਬੰਪਰ ਵੀ ਅੱਡ ਲੱਗਾ ਹੋਇਆ, ਦੇਖੋ ਕਿੰਨਾ ਹੈਵੀ ਆ।
ਅਗਲੇ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ। ਸੋਨਾਲੀਕਾ ਆ ਗਿਆ ਜੀ D I ਸੱਤ ਸੌ ਪੰਜਾਹ ਦਾ।
ਹਾਂਜੀ।
ਇਹ ਕਿੰਨੇ ਮਾਡਲ ਆ ਬਾਈ?
ਇਹ ਦੋ ਹਜ਼ਾਰ ਚੌਦਾਂ ਦੇ ਬਾਰ੍ਹਵੇਂ ਮਹੀਨੇ ਦਾ ਵੀ, ਪੰਦਰਾਂ ਚੌਦਾਂ ਪਲੱਸ ਪੰਦਰਾਂ ਹੀ ਆ ਬਾਈ।
ਠੀਕ ਆ ਜੀ, ਆਇਲ ਬ੍ਰੇਕ ਆ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ ਮਗਰਲੇ ਟਾਇਰ ਨਵੇਂ ਵਰਗੀ ਨੇ, ਮੂਹਰਲੇ ਟਾਇਰ ਅੱਸੀ ਪਚਾਸੀ ਪੈਸੇ ਨੇ।
ਹਾਂਜੀ, ਬੈਕ ਵਾਲੇ ਟਾਇਰਾਂ ਤੇ ਜੇਕੇ ਦਾ ਮਾਰਕਾ ਖੜਾ ਹੈ, ਚੌਦਾਂ ਦੇ ਟਾਇਰਾਂ 'ਚ ਜੀ।
ਹਾਂ, ਚੌਦਾਂ ਦੇ ਟਾਇਰਾਂ ਦੇ ਸੱਤ ਸੌ ਪੰਜਾਹ ਬਾਈ।
ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਗੁੱਦੀਆਂ ਗੱਦਿਆਂ ਗੁੱਦੀਆਂ ਲੱਗੀਆਂ ਹੋਈਆਂ, ਬੈਠਣ ਨੂੰ ਪੂਰੀਆਂ ਵਧੀਆ, ਤੇ D I ਦੇ ਵਿੱਚ ਆ ਗਿਆ ਜੀ।
ਡੀਆਈ ਸੋਚ ਆ, ਡੀਆਈ ਸੋਚ ਘੱਟ ਮਿਲਦੇ ਆ ਇਹ। ਸਾਰੇ ਦੀ ਗਾਰੰਟੀ ਹੈ ਇਹਦੀ।
ਠੀਕ ਹੈ ਜੀ, ਫੁੱਲ ਟੌਪ ਮਾਡਲ ਆ, power steering ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਚ।
ਪਹਿਲੇ Full top model ਚ ਆ ਬਾਈ।
ਡਿਸਟ੍ਰੀਬਿਊਟਰ ਡਬਲ ਆ ਜੀ?
ਨਹੀਂ, ਸਿੰਗਲ ਡਿਸਟ੍ਰੀਬਿਊਟਰ ਚ ਆਉਂਦਾ ਇਹ ਬਾਈ।
ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ ਆ।
ਹਾਂ ਜੀ।
ਠੀਕ ਹੈ ਜੀ, ਤੇ
ਛਤਰੀ ਛਤਰੀ ਵਧੀਆ ਹੈ, ਕੱਪੜਾ ਸਾਰਾ ਨਵੇਂ ਵਰਗਾ ਕੱਪੜਾ ਹੈਗਾ।
ਠੀਕ ਹੈ ਜੀ, ਨਵੀਂ ਛਤਰੀ ਲੱਗੀ ਹੋਈ ਆ ਟਰੈਕਟਰ ਤੇ।
ਹਾਂ ਜੀ। ਇਹਦੀ ਰੇਟ ਦੀ ਗੱਲ ਕਰੀਏ ਆਪਾਂ, ਚਾਰ ਲੱਖ ਤੇ ਸੰਤਾਲੀ ਹਜ਼ਾਰ ਰੁਪਏ ਰੇਟ ਹੈ ਇਹਦਾ ਬਾਈ।
ਚਾਰ ਲੱਖ ਸੰਤਾਲੀ ਹਜ਼ਾਰ ਰੁਪਇਆ ਰੇਟ ਆ ਤੇ ਡਬਲ ਪੰਪ ਆ, ਪਾਵਰ ਸਟੀਅਰਿੰਗ ਆ, ਪੰਜਾਬ ਦਾ ਨੰਬਰ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੀ
ਇਹ ਦੇ ਦਾਂਗੇ ਚਾਰ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਆਪਾਂ ਬਾਈ।
ਚਾਰ ਲੱਖ ਵੀਹ ਹਜ਼ਾਰ ਦਾ ਟਰੈਕਟਰ ਤੁਹਾਨੂੰ ਇਹ ਮਿਲ ਜੂਗਾ, ਇਹਤੇ ਸਤਾਈ ਹਜ਼ਾਰ ਦਾ ਡਿਸਕਾਊਂਟ ਆ।
ਸਤਾਈ ਹਜ਼ਾਰ ਇਹ ਤੇ ਆਫਰ ਆ।
ਤੇ ਜੇ ਆਪਾਂ ਬਈ ਆਪਣੇ ਐਡਰੈਸ ਦੀ ਗੱਲਬਾਤ ਕਰੀਏ ਜੀ।
ਐਡਰੈਸ ਬਾਈ ਆਪਣਾ ਹੰਡਿਆਇਆ ਸਟੈਂਡ ਚੌਂਕ 'ਚ ਸ਼ੋਰੂਮ ਬਣਾਇਆ ਹੋਇਆ ਹੈਗਾ ਪੁਰਾਣੇ ਟਰੈਕਟਰਾਂ ਦਾ, ਬਾਬਾ ਟਰੈਕਟਰ ਸੇਲ, ਨੈਸ਼ਨਲ ਹੋਟਲ ਦੇ ਨਾਲ ਹੀ ਆ ਜਮਾ।
ਠੀਕ ਹੈ ਜੀ। ਹਾਂਜੀ,
ਤੇ ਉੱਥੇ ਆਪਣੇ ਕੋਲੇ ਵੀਹ ਵੀਹ ਅਠਾਰਾਂ ਵੀਹ ਟਰੈਕਟਰ ਹੁੰਦੇ ਨੇ, ਆਪਾਂ ਇੱਥੇ ਥੋੜੀ ਲੈ ਕੇ ਆਉਂਦੇ ਆ।
ਠੀਕ ਹੈ ਜੀ, ਛੋਟੇ ਟਰੈਕਟਰ ਵੀ ਆ, ਵੱਡੇ ਵੀ ਆ।
ਸਾਰੇ ਸਾਰੇ ਟਰੈਕਟਰ ਹੀ ਹੁੰਦੇ ਨੇ ਆਪਣੇ ਕੋਲ।
ਠੀਕ ਹੈ ਜੀ, ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਓ ਬਾਈ।
ਹਾਂਜੀ। ਪੁਰਾਣਾ ਟਰੈਕਟਰ ਵਿੱਚ ਕਟਾ ਕੱਟ ਲਾਂਗੇ, ਲੋਨ ਕਰਾ ਦਾਂਗੇ ਬਾਈ ਜੀ।
ਠੀਕ ਹੈ ਜੀ, ਕੰਟੈਕਟ ਨੰਬਰ ਜੀ ਆਪਣਾ?
ਕੰਟੈਕਟ ਨੰਬਰ ਛਿਆਸੀ ਨੌ ਪਚਾਨਵੇਂ ਦਸ ਪੰਜ ਸੌ ਅੱਠ ਬਾਈ।
ਠੀਕ ਹੈ ਜੀ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਬਾਈ ਨੂੰ ਕੰਟੈਕਟ ਕਰ ਸਕਦੇ ਹੋ।
ਹਾਂਜੀ,
ਤੇ ਗੱਲਬਾਤ ਕਰਕੇ ਬਾਈ ਨਾਲ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਠੀਕ ਹੈ ਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।